ਪਿੰਡ Brhampura ਵਿਖੇ ਹੋਈ ਪੁਲਿਸ ਪਬਲਿਕ ਮੀਟਿੰਗ ਅਤੇ ਲਾਏ ਗਏ ਪੌਦੇ। G Singha press news ਸੰਚਾਲਕ ਜਸ ਧੁੰਨਾਵਾਲਾ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਅਤੇ ਸਰਦਾਰ ਕਾਰਜ ਸਿੰਘ Brhampura ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਮਸ਼ਹੂਰ ਪਿੰਡ Brhampura ਵਿਖੇ ਸਰਦਾਰ ਕਾਰਜ ਸਿੰਘ Brhampura ਜੀ ਦੀ ਦੇਖ ਰੇਖ ਹੇਠ ਕਰਵਾਈ ਗਈ ਪੁਲਿਸ ਪਬਲਿਕ ਮੀਟਿੰਗ, ਜਿਸ ਵਿੱਚ ਪਹੁੰਚੇ ਰਾਜਕੁਮਾਰ SHO ਥਾਣਾ ਚੋਹਲਾ ਸਾਹਿਬ, ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਕਿਹਾ ਕਿ ਸਮਾਜ 'ਚੋਂ ਬੁਰਾਈਆਂ ਖਤਮ ਕਰਕੇ ਚੰਗਿਆਈਆਂ ਲਿਆਉਣ ਵਾਸਤੇ ਸਾਨੂੰ ਪੁਲਿਸ ਅਤੇ ਪਬਲਿਕ ਨੂੰ ਇੱਕ ਮੁੱਠ ਹੋ ਕੇ ਕੰਮ ਕਰਨਾ ਚਾਹੀਦਾ ਹੈ। ਅਸੀਂ ਆਪਣੇ ਥਾਣਾ ਚੋਹਲਾ ਸਾਹਿਬ ਪੁਲਿਸ ਸਟਾਫ ਨਾਲ ਮਿਲ ਕੇ ਰਾਤ ਦਿਨ ਇੱਕ ਕਰ ਦੇਵਾਂਗੇ। ਗੁੰਡਾਗਰਦੀ, ਨਸ਼ਾ ਤਸਕਰੀ, ਗੈਂਗਸਟਰ ਅਤੇ ਫਿਰੌਤੀ ਮੰਗਣ ਵਾਲੇ ਅਨਸਰਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਸੁੱਟਣ ਲਈ। ਇਸ ਸਮੇਂ ਉਹਨਾਂ ਨਾਲ ਬੈਠੇ ਸਰਦਾਰ ਕਾਰਜ ਸਿੰਘ Brhampura, ਆਮ ਆਦਮੀ ਪਾਰਟੀ ਜ਼ਿਲ੍ਹਾ ਸੀਨੀਅਰ ਅਤੇ ਐਸਸੀ ਵਿੰਗ ਪ੍ਰਧਾਨ ਸਵਿੰਦਰ ਸਿੰਘ Brhampura ਅਤੇ ਆਈਆਂ ਸੰਗਤਾਂ ਦਾ ਭਾਰੀ ਇਕੱਠ। ਇਸ ਸਮੇਂ ਸਾਡੇ ਸਮਾਜ ਦੇ ਵਾਤਾਵਰਨ ਨੂੰ ਠੀਕ ਕਰਨ ਵਾਸਤੇ ਪੌਦੇ ਵੀ ਲਗਾਏ ਗਏ ਸਰਦਾਰ ਕਾਰਜ ਸਿੰਘ Brhampura ਜੀ ਦੇ ਸਹਿਯੋਗ ਸਦਕਾ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਸਰਦਾਰ ਕਾਰਜ ਸਿੰਘ Brhampura.
ਉਹਦੇ ਨਾਲ ਕੀ ਦਾ ਆ ਬੇਟਾ ਫੋਨ ਚੁਣਿਓ। ਅਸੀਂ ਤੁਹਾਡੇ ਨਾਲ ਹੈ ਸਾਰਿਆਂ ਦੇ, ਪਰ ਤੁਹਾਨੂੰ ਵੀ ਸਾਡੇ ਨਾਲ ਹੋ ਕੇ ਚੱਲਣਾ ਹੀ ਪਊਗਾ ਜੇਕਰ ਨਸ਼ਿਆਂ ਤੇ ਪਕੜ ਪਾਉਣੀ ਹੈ। 24 ਆਵਰ ਉੱਥੇ ਮੈਂ ਬੈਠਾ, ਜਿੱਥੇ ਜ਼ਰੂਰਤ ਹੈ ਮੈਨੂੰ ਦੱਸੋ, ਮੈਂ ਇੱਥੇ ਆਊਂਗਾ। ਨਸ਼ਾ ਤਸਕਰਾਂ ਨੂੰ ਚਾਹੇ ਤੇ ਇਲਾਕਾ ਛੱਡਣਾ ਪਊ ਜਿੰਨਾ ਚਿਰ ਅਸੀਂ ਬੈਠੇ, ਤੇ ਨਹੀਂ ਤੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਜਾਣਾ ਪਊ, ਸਪੇਅਰ ਨਹੀਂ ਕੀਤਾ ਜਾਵੇਗਾ। ਜਿੱਥੋਂ ਤੱਕ ਵੀ ਹੋਇਆ ਉਪਰਾਲਾ ਕਰੂੰਗਾ।
ਭੋਲੇ ਵੀਰ।
ਉਦਾਂ ਤੇ ਆਇਆ ਨਹੀਂ ਜਾਂਦਾ। ਅੱਛਾ।
ਅੱਛਾ ਅੰਕਲ ਜੀ।
ਮੂਵੀ ਬਣਾਈ ਜਾਂਦਾ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।